ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਰੋਹਿਤ ਟਰੇਡਰ ਦੀ ਦੁਕਾਨ ਨੂੰ ਬੀਤੀ ਰਾਤ ਬੇਖੌਫ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨ ਤੇ ਪਿਆ ਕਰੀਬ ਇੱਕ ਲੱਖ ਰੁਪਏ ਦਾ ਕੈਸ਼ ਅਤੇ ਦੁਕਾਨ ਤੇ ਪਈਆਂ ਮਹਿੰਗੀਆਂ-ਮਹਿੰਗੀਆਂ ਦਵਾਈਆਂ ਲੈ ਕੇ ਬੇਖੌਫ ਚੋਰ ਰਫੂ ਚੱਕਰ ਹੋ ਗਏ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਰੋਹਿਤ ਨੇ ਦੱਸਿਆ ਕਿ ਅੱਜ ਸਵੇਰ ਉਹਨਾਂ ਨੂੰ ਉਹਨਾਂ ਦੇ ਗੁਆਂਢੀਆਂ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਗਈ ਹੈ ਤੇ ਜਦੋਂ ਉਹਨਾਂ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਦੁਕਾਨ ਤੇ ਲੱਗੇ ਕੈਮਰੇ ਅਤੇ ਡੀਵੀਆਰ ਵੀ ਤੋੜੇ ਹੋਏ ਸਨ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਖੇਤੀਬਾੜੀ ਨਾਲ ਸੰਬੰਧਿਤ ਪਈਆਂ ਮਹਿੰਗੀਆਂ ਦਵਾਈਆਂ ਅਤੇ ਦੁਕਾਨ ਦੇ ਗੱਲੇ ਵਿੱਚ ਪਿਆ ਕਰੀਬ ਇੱਕ ਲੱਖ ਰੁਪਏ ਦਾ ਕੈਸ਼ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਦੁਕਾਨ ਤੇ ਲੱਗੇ ਡੀਵੀਆਰ ਅਤੇ ਕੈਮਰੇ ਵੀ ਤੋੜ ਕੇ ਚੋਰ ਨਾਲ ਹੀ ਲੈ ਗਏ। ਇਸ ਮੌਕੇ ਆਸ-ਪਾਸ ਦੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਲਾਕੇ ਵਿੱਚ ਮਿਹਨਤ ਨਾਲ ਆਪਣੇ ਪਰਿਵਾਰ ਦਾ ਪੇਟ ਭਰਨ ਵਾਲੇ ਲੋਕ ਇਹਨਾਂ ਚੋਰ ਲੁਟੇਰਿਆਂ ਤੋਂ ਕਾਫੀ ਪਰੇਸ਼ਾਨ ਹੋਏ ਪਏ ਹਨ ਅਤੇ ਇਹੋ ਜਿਹੀਆਂ ਵਾਰਦਾਤਾਂ ਤੋਂ ਤੰਗ ਆ ਕੇ ਹੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਤੇ ਪੰਜਾਬ ਛੱਡ ਬਾਹਰਲੇ ਮੁਲਕਾਂ ਵੱਲ ਨੂੰ ਭੱਜ ਰਹੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਘੁੰਮ ਰਹੇ ਇਹੋ ਜਿਹੇ ਭੈੜੇ ਅਨਸਰਾਂ ਤੇ ਨੱਥ ਪਾਈ ਜਾਵੇ ਅਤੇ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਵੱਲੋਂ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਨੂੰ ਠੱਲ੍ਹ ਪੈ ਸਕੇ। ਇਸ ਮੌਕੇ ਸਮਾਜ ਸੇਵੀ ਹਰਪ੍ਰੀਤ ਭੋਗਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਦੇ ਮੇਨ ਰੋਡ ਤੇ ਦੁਕਾਨ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਡਰ ਭੈ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਸ ਰੋਡ ਤੇ ਅਕਸਰ ਆਵਾਜਾਈ ਰਹਿੰਦੀ ਹੈ, ਉਸ ਦੇ ਬਾਵਜੂਦ ਵੀ ਬੇਖੌਫ ਚੋਰਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਕਿ ਦੁਕਾਨਦਾਰ ਦੇ ਦੱਸਣ ਮੁਤਾਬਕ ਉਹਨਾਂ ਦਾ ਕਰੀਬ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਕਿਸੇ ਦੁਕਾਨ ਤੇ ਚੋਰੀ ਹੋਈ ਹੈ। ਉਹਨਾਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰੇ ਫੋਨ ਆਇਆ ਸਾਨੂੰ ਗੁਆਂਢੀਆਂ ਦਾ ਸੱਤ ਵਜੇ ਕਿ ਭਾਜੀ, ਤੁਹਾਡੇ ਨਾ ਆਓ ਜਲਦੀ, ਚੋਰੀ ਹੋ ਗਈ ਹੈ। ਤੇ ਜਿੱਦਾਂ ਹੀ ਆਏ ਤੇ ਪਤਾ ਲੱਗਾ ਜੀ ਆਹ ਸ਼ਟਰ ਸ਼ੁਟਰ ਸਾਰਾ ਪੱਟ ਕੇ ਤਾਂ ਅੰਦਰੋਂ ਕੈਸ਼ ਵਗੈਰਾ, ਗੱਲੇ 'ਚੋਂ ਕੈਸ਼ ਸੀਗਾ ਕਾਫੀ ਪਿਆ, ਉਹ ਲੈ ਗਏ। ਮਹਿੰਗੀਆਂ ਮਹਿੰਗੀਆਂ ਦਵਾਈਆਂ ਸੀਗੀਆਂ, ਉਹ ਚੱਕ ਕੇ ਲੈ ਗਏ ਤੇ ਨੁਕਸਾਨ ਕਾਫੀ ਕਰ ਗਏ।
ਸਰ
ਕੈਮਰਾ ਕੁਮਰਾ ਪੱਟ ਕੇ, ਡੀਵੀਆਰ ਸਾਰਾ ਕੁਝ ਪੱਟ ਕੇ ਲੈ ਗਏ।
ਹਾਂਜੀ, ਮੇਰਾ ਨਾਮ ਹਰਪ੍ਰੀਤ ਭੋਗਲ ਹੈ ਜੀ। ਮੈਂ ਆਪਣੇ
ਹਾਂ ਭੋਗਲ ਜੀ, ਕੀ ਮਾਮਲਾ ਕੀ ਹੈ ਜਿਹੜਾ ਪਲਾਹੀ ਰੋਡ ਦੇ ਉੱਪਰ ਅੱਜ ਰੋਹਿਤ ਟਰੇਡਰ ਦੇ ਖੜ੍ਹੇ ਆ ਅੰਦਰ?
ਮਾਮਲਾ ਜੀ ਇੱਦਾਂ ਆ, ਸਵੇਰੇ ਸਾਨੂੰ ਫੋਨ ਆਇਆ ਕਿ ਚੋਰੀ ਹੋ ਗਈ ਆ ਸਾਡੇ, ਅਤੇ ਆ ਕੇ ਦੇਖਿਆ, ਦੇਖੋ ਸ਼ਟਰ ਦੇਖੋ ਕਿੱਦਾਂ ਪੱਟ ਪੁੱਟ ਕੇ ਲੈ ਗਏ ਸਾਰਾ, ਇੰਨਾ ਨੁਕਸਾਨ ਆ ਇਹਦਾ। ਹੁਣ ਦੇਖੋ ਮੂਹਰੇ ਚੌਂਕ ਆ, ਕੋਈ ਕਿਸੇ ਨੂੰ ਡਰ ਨਹੀਂ ਹੈਗਾ, ਖੌਫ ਨਹੀਂ ਹੈਗਾ, ਸ਼ਰੇਆਮ ਔਰ ਰੋਡ ਚੱਲਦੀ ਵੀ ਹੈ, ਇਹ ਨਹੀਂ ਹੈ ਕਿ ਰੋਡ ਨਹੀਂ ਚੱਲਦੀ। ਸਵੇਰੇ ਵੀ ਸ਼ਾਮੀ ਵੀ ਕੈਮਰੇ ਕੂਮਰੇ ਸਭ ਪੱਟ ਕੇ ਲੈ ਗਏ ਆ। ਬਹੁਤ ਮਤਲਬ ਦੁੱਖਦਾਈ ਅਤੇ ਮਾੜੀ ਗੱਲ ਆ ਇਹ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਪਰ ਪੁਲਿਸ ਕੰਪਲੇਂਟ ਪੌਣਾ ਘੰਟਾ ਹੋ ਗਿਆ ਅਤੇ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਹਜੇ ਹੈ ਨਹੀਂ ਗੇ, ਜਦੋਂ ਆਉਂਦੇ ਤਾਂ ਅਸੀਂ ਭੇਜ ਦਿੰਦੇ ਹਾਂ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਲਗਭਗ ਦੇਖੋ ਜੀ, ਜੋ ਮਹਿੰਗੀਆਂ ਮਹਿੰਗੀਆਂ ਮੈਂ ਦੇਖ ਰਿਹਾ ਪ੍ਰਿੰਟ ਰੇਟ 'ਤੇ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਦਵਾਈਆਂ, ਉਹ ਸਾਰੀਆਂ ਚੱਕੀਆਂ ਗਈਆਂ। ਜਿਹੜੀਆਂ ਸਸਤੀਆਂ ਦਵਾਈਆਂ ਉਹ ਨਹੀਂ ਚੱਕੀਆਂ ਗਈਆਂ। ਬਾਕੀ ਮਾਲਕ ਜੋ ਦੱਸ ਰਿਹਾ ਅੱਠ ਦਸ ਲੱਖ, ਮਤਲਬ ਹਜੇ ਬਣਾਉਣਾ ਹਿਸਾਬ ਜੋ ਵੀ, ਹਜੇ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਕੋਈ ਵੀ ਨਹੀਂ ਇਹਨਾਂ ਨੇ ਦੇਖੀਆਂ। ਮੋਟਾ ਮੋਟਾ ਕੈਸ਼ ਬਿਲਕੁਲ ਜੀ, ਲੱਖ ਦੇ ਨੇੜੇ ਤੇੜੇ, ਮਤਲਬ ਹਜੇ ਉਹ ਜ਼ਿਆਦਾ ਕੱਲ੍ਹ ਪੇਮੈਂਟ ਆਈ ਸੀਗੀ ਅਤੇ ਬਾਕੀ ਕਹਿੰਦੇ ਅਸੀਂ ਲੈ ਗਏ ਹਾਂ ਅਤੇ ਬਾਕੀ ਰੱਖ ਗਏ, ਜੋ ਨਿੱਕਾ ਮੋਟਾ ਦੋ ਦੋ ਸੌ ਦੇ ਨੋਟ ਲਟਣ ਪਟਣ ਸਾਰੇ ਰੱਖ ਗਏ।
ਸਰ, ਕੈਸ਼ ਵਗੈਰਾ ਵੀ ਲੈ ਗਏ?
ਜੀ ਮੈਂ ਅ, ਇੱਕ ਟੈਲੀਫੋਨ ਆਇਆ ਸੀਗਾ ਵੀ ਇੱਦਾਂ ਦਾ ਜਿਹੜੀ ਰਸ- ਅ, ਜਿਹੜਾ ਹਸਪਤਾਲ ਰੋਡ ਦੇ ਉੱਤੇ ਕੋਈ ਦੁਕਾਨ ਆ ਤੇ ਉੱਥੇ ਕੋਈ ਚੋਰੀ ਹੋਈ ਆ। ਤਾਂ ਜਿਹੜਾ ਮੌਕੇ ਤੇ ਆ ਕੇ ਦੇਖਿਆ ਤੇ ਇਹਨਾਂ ਦੇ ਜਿਹੜੇ ਆ ਕੋਈ ਮੈਡੀ ਅ, ਦਵਾਈਆਂ ਹੈਗੀਆਂ, ਖੇਤੀ ਦਵਾਈਆਂ, ਉਹਨਾਂ ਦਾ ਸਮਾਨ ਖਿਲ ਰਿਹਾ ਹੋਇਆ ਤੇ ਡੀ ਵੀ ਆਰ ਟੁੱਟਾ ਹੋਇਆ। ਤੇ ਜਿਹੜੀ ਆ ਅ, ਦੇਖ ਕੇ ਅਗਲੀ ਤਫਤੀਸ਼ ਜਿਹੜੀ ਜਾਰੀ ਆ। ਠੀਕ ਹੈ ਜੀ। ਤੇ ਇਹ ਹੁਣ ਸਾਰੇ ਅ, ਕਹਿੰਦੇ ਆ ਵੀ ਆਪਾਂ ਲਿਖਤੀ ਦਰਖਾਸਤ ਦੇਣੀ ਆ, ਲਿਖਤੀ ਦਰਖਾਸਤ ਇਹ ਦੇ ਦਿੰਦੇ।
ਅਤੇ ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨ ਆ? ਕਾਹਦੀ ਦੁਕਾਨ ਹੈ ਇਹ?
ਇਹ ਹੈਗੀ ਆ ਜੀ, ਇਹ ਦਵਾਈਆਂ ਦੀ ਆ, ਰੋਹਿਤ ਰੋਹਿਤ ਟ੍ਰੇਡਿੰਗ ਆ, ਜਿਹੜੀਆਂ ਖੇਤੀ ਕੋਈ ਦਵਾਈਆਂ ਦਵਾਈਆਂ ਕੋਈ ਹੈਗੀਆਂ ਰੱਖੀਆਂ ਇਹਨਾਂ ਨੇ ਤੇ ਉਹਦੀ ਦੁਕਾਨ ਆ ਇਹ।
ਹਾਂਜੀ।
ਮੇਨ ਹੁਸ਼ਿਆਰਪੁਰ ਰੋਡ ਤੋਂ ਜਿਹੜੀ ਆ ਹਸਪਤਾਲ ਰੋਡ ਨੂੰ ਜਾ ਰਹੀ ਆ, ਉਹਦੇ ਉੱਤੇ ਦੁਕਾਨ ਆ।
ਸਰ, ਕੋਈ ਨੁਕਸਾਨ ਵਗੈਰਾ ਦੱਸਿਆ ਇਹਨਾਂ ਨੇ?
ਨੁਕਸਾਨ ਇਹਨਾਂ ਨੇ ਦ- ਆਪਾਂ ਦੇਖਿਆ ਜੋ ਵੀ ਹੈਗਾ, ਇਹ ਦੱਸਣਗੇ ਹੁਣ ਵੀ ਕੀ ਸਾਡਾ ਜ਼ਿਆਦਾ ਨੁਕਸਾਨ ਆ, ਚੈੱਕ ਕਰਕੇ ਫਿਰ।